ਬਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਤੰਦਰੁਸਤ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਜੀ ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ Gurjeetsinghbilling blogs ਦੇ ਵਿੱਚ। ਬਿਲਿੰਗ ਬਲੌਗ ਦੇ ਵਿੱਚ ਅੱਜ ਨਿਕਲੀ ਹੈ ਧੁੱਪ ਮੜੀ ਜੀ। ਧੁੱਪ ਵੀ ਕਈ ਦਿਨ ਬਾਅਦ ਦਿਖੀ ਹੈ, ਮੈਨੂੰ ਲੱਗਦਾ ਵੀਹ ਦਿਨ ਪੱਚੀ ਦਿਨ ਹੋ ਗਏ, ਵੀਹ ਬਾਈ ਸਵਾ ਤੇ ਪਹਿਲਾਂ ਧੁੰਦ ਪੈਣੀ ਸ਼ੁਰੂ ਹੋ ਗਈ ਸੀ। ਧੁੰਦ ਤਾਂ ਜ਼ਿਆਦਾ ਨਹੀਂ ਪਈ ਐਤਕੀ, ਬੱਦਲ ਹੋ ਗਿਆ ਤਾਂ ਵਿੱਚੇ ਵਿੱਚੇ ਮੀਂਹ ਪੈ ਲਿਆ ਵਿੱਚੇ। ਚਲੋ ਚੱਲੀ ਹੋ ਜਾਣੇ, ਇਹ ਤਾਂ ਪਰਮਾਤਮਾ ਨੇ ਬਣਾਏ ਵੇ ਆ ਜੋ ਮੌਸਮ ਬਦਲਦੇ ਰਹਿਣੇ ਆ, ਬਦਲਦੇ ਰਹੇ ਆ। ਬਾਕੀ ਅੱਜ ਲਿਆਂਦਾ ਹਥਿਆਰ ਇੱਕ ਨਵਾਂ, ਉਹ ਲਾਗ ਲਾਗ ਖੰਡੀ ਹੈ, ਹੈਗੀ ਲਾਗ ਲਾਗ ਕੇ। ਪਹਿਲਾਂ ਮੇਰੀ ਸਲਾਹ ਤੀ ਵੀ ਸਪਰੇਅ ਕਰ ਦੂੰਗਾ, ਹੁਣ ਮੇਰੀ ਸਲਾਹ ਬਣ ਗਈ ਵੀ ਸਪਰੇਅ ਕਾਹਨੂੰ ਕਰਨੀ ਹੈ, ਨਾਲੇ ਤਾਂ ਵਿਹਲੇ ਆ, ਟਾਈਮ ਪਾਸ ਹੋ ਜੂ, ਨਾਲੇ ਮਾੜਾ ਮਾੜਾ ਮਾਰ ਦੇਂਗੇ। ਆ ਖੁਰਪਾ ਜਿਹਾ ਲਿਆਂਦਾ ਅੱਜ ਤਿੱਖਾ ਕਰਕੇ। ਸਾਗ ਤੋੜਨਾ ਇੱਕ ਕੰਮ ਕਈ ਹੈ, ਬੜੇ ਕੰਮ ਹੈ ਸਾਗ ਦਾ। ਕਹਿੰਦਾ ਇੱਕ ਨਾ ਲਾਗ ਲਾਗ ਬਈ, ਇਹਨੂੰ ਐਂ ਗੁੱਡ ਦੂੰਗੇ ਮਾੜਾ ਮਾੜਾ, ਬੜੀ ਤਿੱਖੀ ਆ ਉਹ ਐਂ। ਇਹ ਮੈਨੂੰ ਬੁਰਾ ਲੱਗਦਾ ਬਹੁਤ। ਆਹ ਦੇਖ ਕੰਡਿਆਈ ਇੱਕ ਨਾ ਦੇ ਆਹ ਖੰਡੀ ਹੈ। ਇੱਕ ਨਾ ਮਾਰੀ ਜਾਂਦੇ ਹੱਥ ਪੱਲੇ ਜੇ, ਨਾਲੇ ਠੰਡ ਉਤਰ ਜੂ, ਲਾਇਆ ਕਰੂੰਗੇ ਹੁਣ ਘੱਟ। ਤਿੱਖੀ ਬਹੁਤ ਆ ਓਏ, ਨਾਲੇ ਗਾਂ ਨੂੰ ਬੀਜ ਨਹੀਂ ਹੋਊ ਖੰਡੀ ਦਾ।
ਇੱਕ ਨਾ ਆਹ ਦੇਖ, ਇੱਕ ਨਾ ਮਾਰ ਦਿੰਦੇ ਆ ਝੱਟ, ਸਪਰੇਅ ਨਾਲੋਂ ਤਾਂ ਚੰਗੀ ਹੈ। ਵਿੱਚ ਜੇ ਹੋਊਗੀ ਮਾੜੀ ਮੋਟੀ ਤਾਂ ਕੁਛ ਨਹੀਂ ਕਹਿੰਦੀ, ਵੀ ਆਪਾਂ ਤਾਂ ਇੰਨੀ ਕੁ ਕਰ ਦਿੰਦੇ ਆ, ਵਿੱਚ ਵਾਲੀ ਵਿੱਚ ਵਾਲੀ ਰਹਿਣ ਦੂੰਗੇ। ਐਂ ਹੈ ਗੱਲਬਾਤ। ਬਾਕੀ ਤਿੱਖੀ ਬਥੇਰੀ ਹੈ, ਲਾਹ ਲਾ ਕੇ ਸਿੱਟਦੀ ਹੈ ਕੰਡੀ ਨੂੰ। ਉੱਧਰਲੀ ਖਾਲ ਕੋਲ ਜ਼ਿਆਦਾ, ਇੱਧਰ ਘੱਟ ਹੈ। ਆਹ ਬੁਰੀ ਜਿਹੀ ਲੱਗਦੀ ਆ, ਮੈਂ ਕਿਹਾ ਇਹਨੂੰ ਕਰ ਦਿੰਦੇ ਆ। ਚਲੋ ਬਾਕੀ ਹੋਰ ਕਿਆ ਗੱਲਬਾਤ ਕਰੀਏ। ਇਹ ਕਣਕ ਵੀ ਮਿੱਧ ਹੁੰਦੀ ਹੈ ਮੇਤੇ ਤਾਂ। ਚਲੋ ਦੋ ਹੱਥਾਂ ਨਾਲੇ ਬਣੂਗੀ ਗੱਲ, ਦੋ ਹੱਥਾਂ ਨਾਲੇ ਕਰਦੇ ਆ ਇਹਦਾ ਹੀਲਾ। ਬਾਕੀ ਦੇਖਦੇ ਆ, ਦੇਖਦੇ ਦੇਖਦੇ ਕਰਕੇ ਮੈਂ ਪੰਜ ਸੱਤ ਮਿੰਟ ਦੀ ਬਣ ਜਾਵੇ ਵੀਡੀਓ। ਇੱਕ ਨਾ ਗੁੱਡੀ ਜਾਣੀ ਆਪਾਂ ਨੇ। ਅੱਗੇ ਮੈਂ ਪਿਛਲੇ ਸਾਲ ਅੱਧਾ ਕਿੱਲਾ ਗੁੱਟਤਾ ਤਾ ਮੈਂ ਇੱਕ ਨਾ ਹੀ ਗੁੱਲੀ ਡੰਡੇ ਦਾ, ਗੁੱਲੀ ਡੰਡਾ ਦਾ। ਐਤਕੀ ਤਾਂ ਜੰਮਿਆ ਨਹੀਂ ਹੈ ਇੰਨਾ, ਠੀਕ ਹੀ ਹੈ ਪ੍ਰੋਗਰਾਮ। ਰੇਹ ਹੋਰ ਮਾਰਨਾ ਅੱਧਾ ਅੱਧਾ ਥੈਲਾ ਕੱਲ੍ਹ ਕੁੱਲ੍ਹ ਨੂੰ। ਗੁੱਲੀ ਡੰਡੇ ਦੀ ਸਪਰੇਅ ਕਰ ਦਿੰਦੇ ਆ ਮਾੜੀ ਜਿਹੀ। ਤਿੱਖਾ ਬਹੁਤ ਹੈ, ਮੈਨੂੰ ਤਾਂ ਚਾਅ ਚੜ੍ਹਿਆ ਪਿਆ। ਚਲੋ ਦੇਖਦੇ ਹਾਂ ਬਈ, ਕਰਦੇ ਹਾਂ ਇਹਦਾ ਮਾੜਾ ਮਾੜਾ ਖੰਡੀ ਜੀ ਦਾ। ਮੈਂ ਤਾਂ ਸਪਰੇਅ ਕਰਨ ਨੂੰ ਫਿਰਦਾ ਤਾ, ਇੰਨੀ ਹੀ ਕੋਈ ਮਾੜੀ ਜਿਹੀ ਮਾਰ ਦਿੰਦੇ ਆ, ਵਿਹਲੇ ਹੀ ਆ, ਨਾਲੇ ਟਾਈਮ ਪਾਸ ਹੋ ਜੂ, ਨਾਲੇ ਕੰਮ ਹੋ ਜੂ। ਫੋਟੋ ਖਿੱਚ ਲਈ ਇੱਕ।
ਲਓ ਜੀ, ਠੀਕ ਹੈ ਜੀ। ਚੰਗੀ ਲੱਗੀ ਭਾਈ ਸ਼ੇਅਰ ਕਰ ਦਿਆ ਕਰੋ, ਕਮੈਂਟ, ਸਬਸਕ੍ਰਾਈਬ, ਲਾਈਕ। ਬਾਕੀ ਠੀਕ ਹੈ ਜੀ, ਸਤਿ ਸ੍ਰੀ ਅਕਾਲ।